ਜਾਗਰਣ ਕਰਾਇਆ ਜਾ ਰਿਹਾ ਹੈ। ਇਹ ਪਹਿਲੀ ਵਾਰ ਜਿਹੜਾ ਇੱਥੇ ਹੋ ਰਿਹਾ ਐਲ ਬਲਾਕ ਦੇ ਵਿੱਚ। ਯੂਥ ਜਿਹੜਾ ਹੈਗਾ, ਇਹਨਾਂ ਦਾ ਕਲੱਬ ਬਣਿਆ ਲੁਧਿਆਣੇ ਤੋਂ ਦਾ, ਉਹਨਾਂ ਨੇ ਕਰਾ ਰਹੇ ਆ। ਬਹੁਤ ਅੱਛਾ ਲੱਗ ਰਿਹਾ ਹੈ ਕਿ ਧਰਮ ਦੇ ਨਾਲ ਜੋੜ ਰਹੇ ਹੈ। ਬਹੁਤ ਅੱਛਾ ਲੱਗ ਰਿਹਾ ਹੈ ਕਿ ਸਾਡਾ ਜਿਹੜਾ ਪੰਜਾਬ ਹੈ, ਇਹਨੂੰ ਇਕਜੁੱਟਤਾ ਜਿਹੜੀ ਹੈਗੀ ਆ, ਇਦਾਂ ਦੇ ਧਾਰਮਿਕ ਜਿਹੜੇ ਫੰਕਸ਼ਨ ਹੁੰਦੇ ਰਹਿਣਗੇ ਤਾਂ ਉਹਦਾ ਇਕੱਠੇ ਰਵਾਂਗੇ। ਜਿਹੜਾ ਬੰਦਾ ਧਰਮ ਨਾਲ ਜੁੜਦਾ ਨਾ, ਉਹ ਸਭ ਤੋਂ ਵੱਡੀ ਗੱਲ ਆ, ਕਦੇ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ, ਕਦੇ ਕੋਈ ਇਦਾਂ ਦਾ ਕੰਮ ਨਹੀਂ ਕਰਦਾ ਜਿਹਦੇ ਨਾਲ ਕਿ ਕਿਸੇ ਦੂਜੇ ਦਾ ਦਿਲ ਦੁਖੇ। ਸੋ ਅੱਜ ਦਾ ਜਗਰਾਤਾ, ਕਿਉਂਕਿ ਅੱਜ ਜਿਹੜੇ ਨਵਰਾਤੇ ਸ਼ੁਰੂ ਹੋਏ ਆ ਤੇ ਨਰਾਤਿਆਂ ਦੇ ਦਿਨ ਪਹਿਲੇ ਦਿਨ ਜਗਰਾਤਾ ਹੋਣ ਦਾ ਮਤਲਬ ਹੈ ਕਿ ਮਹਾਮਾਈ ਦੀ ਜਿਹੜੀ ਹੈ ਨਾ ਅੱਜ ਕਿਰਪਾ ਹੋ ਰਹੀ ਹੈ ਤੇ ਉਹਦੀ ਮਹਾਮਾਈ ਦੀ ਅੱਜ ਆਸ਼ੀਰਵਾਦ ਲੈ ਰਹੇ ਆ। ਔਰ ਤੁਸੀਂ ਦੇਖੋ ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਐਲ ਬਲਾਕ ਦੇ ਸਾਡੇ ਯੂਥ ਜਿਹੜੇ ਹੈਗੇ ਆ ਮੈਂਬਰ ਨੇ, ਉਹ ਕਿੰਨਾ ਉਤਸ਼ਾਹ ਹੈ। ਇਹ ਉਤਸ਼ਾਹ ਦਰਸਾਉਂਦਾ ਕਿ ਜਿਹੜਾ ਪੰਜਾਬ ਦੀ ਏਕਤਾ ਵਾਸਤੇ, ਅਖੰਡਤਾ ਵਾਸਤੇ, ਕਾਨੂੰਨ ਵਿਵਸਥਾ ਵਾਸਤੇ ਸਾਰਾ ਯੂਥ ਫਿਰ ਸ਼੍ਰੋਮਣੀ ਅਕਾਲੀ ਦਲ ਥੱਲੇ ਖੜਾ ਹੋ ਰਿਹਾ ਵਾ ਔਰ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ ਜਿਹੜੀ 2027 ਦੀ ਸਰਕਾਰ ਦਾ ਨੀਂਹ ਪੱਥਰ ਐਦਾਂ ਦੇ ਫੰਕਸ਼ਨ ਹੀ ਸ਼ੁਰੂ ਕਰ ਰਹੇ, ਰੱਖ ਰਹੇ ਆ।
ਤੇ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਤਾਂ ਪਿਆਰ ਦਾ ਦੇ ਰਹੇ ਆ। ਮੈਸੇਜ ਦੇ ਰਹੇ ਹੈਗੇ ਕਿ ਮਹਾਮਾਈ ਜਿਹੜਾ ਧਰਮ ਦੇ ਨਾਲ ਜੁੜੇ ਰਹੋ, ਜਿਹੜਾ ਜਿਹੜਾ ਈਸ਼ਟ ਨੂੰ ਮੰਨਦਾ, ਜਿਹੜਾ ਧਰਮ ਨੂੰ ਮੰਨਦਾ ਹੈਗਾ, ਉਹਨਾਂ ਨਾਲ ਜੁੜੋ, ਕਿਉਂਕਿ ਜਦੋਂ ਆਪਾਂ ਧਰਮ ਨਾਲ ਜੁੜਾਂਗੇ ਨਾ, ਤਾਂ ਆਪਾਂ ਜਿਹੜੇ ਮਾੜੇ ਕੁਕਰਮ ਹੈਗੇ ਆ, ਉਹਨਾਂ ਤੋਂ ਬਚਾਂਗੇ, ਸੁਸਾਇਟੀ ਵੀ ਤਾਂ ਹੀ ਬਚੂਗੀ।
ਸਰ, ਅੱਜ ਜਿਹੜਾ ਜਗਰਾਤਾ ਕਰਾ ਰਹੇ ਹੋ, ਪਹਿਲਾ ਨਵਰਾਤਰਾ ਵਾ, ਕਿੱਥੇ ਕਰਾ ਰਹੇ ਹੋ ਜੀ?
ਇਹ ਜਗਰਾਤਾ ਜੀ ਐਲ ਬਲਾਕ ਆਪਣੇ ਬੀਆਰਐਸ ਨਗਰ ਲੁਧਿਆਣੇ ਵਿੱਚ ਹੋ ਰਿਹਾ, 57 ਨੰਬਰ ਵਾਰਡ ਦੇ ਵਿੱਚ। ਤੇ ਫਸਟ ਜਗਰਾਤਾ ਇੱਥੋਂ ਐਲ ਬਲਾਕ ਦੀ ਨੌਜਵਾਨ ਸਭਾ ਜੋ ਇੱਥੇ ਇਕੱਠੇ ਹੈ, ਉਹ ਕਰਾ ਰਹੀ ਹੈ, ਉਹਨਾਂ ਵੱਲੋਂ ਹੋ ਰਿਹਾ ਹੈ। ਹਾਂਜੀ, ਇਹ ਲੋਕ
ਹਾਂਜੀ ਸਰ, ਇੱਥੇ ਸੰਗਤਾਂ ਲਈ ਕਿਹੜੇ ਕਿਹੜੇ ਵਿਸ਼ੇਸ਼ ਇੰਤਜ਼ਾਮ?
ਇੱਥੇ ਹੀ ਲੰਗਰ, ਅਟੂਟ ਲੰਗਰ ਵਰਤ ਰਿਹਾ ਜੀ ਇਸ ਟਾਈਮ ਤੇ ਪੂਰਾ ਮਤਲਬ ਲੋਕਾਂ ਦਾ ਸਹਿਯੋਗ ਦੇ ਨਾਲ ਇਹ ਜਗਰਾਤਾ ਹੋ ਰਿਹਾ। ਲੋਕ ਸਾਰੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਪੂਰਾ ਹੁੰਗਾਰਾ ਮਿਲ ਰਿਹਾ ਤੇ ਅੱਜ ਫਸਟ ਨਰਾਤੇ ਕਰਕੇ ਵੀ ਚਲੋ ਸਾਰਿਆਂ ਦੇ ਮਤਲਬ ਪੂਰਾ ਵਧੀਆ ਪ੍ਰੋਗਰਾਮ ਚੱਲ ਰਿਹਾ।
ਤੇ ਸਰ, ਕਲਾਕਾਰ ਜਿਹੜੀ ਪਾਰਟੀ ਹੈ, ਕਿ ਕਿੱਥੋਂ ਬੁਲਾਈ ਹੈ?
ਇਹ ਪਾਰਟੀ ਆਪਣੇ ਇੱਥੋਂ ਇੱਕ ਤਾਂ ਦੋ ਪਾਰਟੀਆਂ ਬੁਲਾਈਆਂ, ਇੱਕ ਤੋਂ 11 ਤੋਂ 1 ਵਜੇ ਤੱਕ ਨੇ, ਇੱਕ ਦਾ 1 ਤੋਂ 3 ਵਜੇ ਤੱਕ ਦਾ।
ਠੀਕ ਹੈ, ਇੱਕ 11 ਤੋਂ
ਇੱਕ ਹੈ, ਇੱਕ 1 ਤੋਂ 3।
ਠੀਕ ਹੈ ਜੀ। ਤੇ ਸਰ ਜੀ, ਸੰਗਤਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ, ਕੀ ਕਹਿਣਾ?
ਹੁਣ ਤੇ ਇਹੀ ਵੀ ਅੱਜ ਆਹ ਨਰਾਤਿਆਂ ਦੇ ਵਿੱਚ ਮਾਤਾ ਦੇ ਨਾਲ ਮਤਲਬ ਜੁੜੋ ਸਾਰੇ, ਆਪਣੇ ਰੱਬ ਦਾ ਨਾਮ ਲਈਏ ਤੇ ਆਪਾਂ ਜਗਰਾ ਜਿਵੇਂ ਨੌ ਨਰਾਤੇ ਚੱਲਦੇ ਨੇ, ਨਰਾਤਿਆਂ ਵਿੱਚ ਸਾਰੇ ਆਪਦੇ ਨਰਾਤਿਆਂ ਵਿੱਚ ਆਪਣੇ ਪਰਮਾਤਮਾ ਨੂੰ ਜੁੜੀਏ ਨਾਲ ਸਾਥ।